ਬਿਲਕੁਲ, ਮੈਂ ਜਦੋਂ ਦੂਰਦਰਸ਼ਨ ਤੋਂ ਸ਼ੁਰੂ ਕੀਤਾ ਤਾਂ ਮੈਂ ਬੜੇ, ਹੈ ਨਾ, ਅਲੱਗ-ਅਲੱਗ ਤਰ੍ਹਾਂ ਦੇ ਕਿਰਦਾਰ ਕਰਦਾ ਹੁੰਦਾ ਸੀ। ਪਰਛਾਵੇਂ ਸੀਰੀਅਲ 'ਚ ਬੁਲਾਰੇ ਦਾ ਮੇਰਾ ਕਰੈਕਟਰ ਜਾਂ ਚੈਂਪੀਅਨ 'ਚ ਐਥਲੀਟ ਦਾ ਮੇਰਾ ਜਿਹੜਾ ਰੋਲ ਸੀ, ਮੈਨੂੰ ਬੜੀ ਸੈਟਿਸਫੈਕਸ਼ਨ ਮਿਲਦੀ ਹੁੰਦੀ ਸੀ ਕੰਮ ਕਰਕੇ। ਪਰ ਜਦੋਂ ਹੌਲੀ ਹੌਲੀ ਸੈਟਲਾਈਟ ਟੀਵੀ 'ਤੇ ਮੈਂ ਆਉਂਦਾ, ਉਸ ਤੋਂ ਬਾਅਦ ਫਿਲਮਾਂ 'ਚ ਆਉਂਦਾ, ਤਾਂ ਮੈਨੂੰ ਇੱਕ ਸ਼ੈੱਲ 'ਚ ਕੈਦ ਕਰ ਦਿੱਤਾ ਜਾਂਦਾ ਸਿਰਫ ਐਜ਼ ਅ ਕਮੇਡੀਅਨ। ਉਹਦਾ ਮੈਨੂੰ ਫਾਇਦਾ ਬਹੁਤ ਹੋਇਆ ਓਬਵੀਅਸਲੀ, ਮੇਰਾ ਬੜਾ ਵੱਡੇ ਜ਼ਿੰਦਗੀ ਦੇ ਮਸਲੇ ਹੱਲ ਹੋਏ ਉਹਦੇ ਨਾਲ, ਸ਼ੋਹਰਤ ਵੀ ਮਿਲੀ, ਸਾਰਾ ਕੁਝ ਮਿਲਿਆ, ਪਰ ਅੰਦਰ ਇੱਕ ਬੰਦਾ ਸੀ ਜਿਹੜਾ ਐਕਟਰ ਸੀ, ਉਹ ਕਿਤੇ ਵਿਚਾਰਾ ਮਰ ਗਿਆ। ਉਹਨੂੰ ਲੱਗਦਾ ਵੀ ਮੈਂ ਇਸ ਜਨਮ 'ਚ ਦੁਬਾਰਾ ਕਦੇ ਮੈਨੂੰ ਮੌਕਾ ਨਹੀਂ ਮਿਲੇਗਾ, ਮੈਨੂੰ ਐ ਲੱਗਦਾ ਸੀ। ਤੇ ਮੈਂ ਉਸ ਮੌਕੇ ਦੀ ਤਲਾਸ਼ ਵਿੱਚ ਸੀ। ਕਈ ਵਾਰੀ ਪਹਿਲੋਂ ਵੀ ਕੋਈ ਲੋਕ ਆਏ, ਪਰ ਉਹ ਮੇਰੇ ਕੋਲ ਉਹ ਚੀਜ਼ ਨਹੀਂ ਲਿਆ ਸਕੇ, ਹੈ ਨਾ, ਤੇ ਮੈਂ ਮਨਾ ਹੀ ਕਰ ਦਿੰਦਾ ਹੁੰਦਾ ਸੀ। ਪਰ ਜਦੋਂ ਗਿੱਪੀ ਹੁਣਾਂ ਨਾਲ ਡਿਸਕਸ ਹੋਈ, ਜਿੱਦਾਂ ਗਿੱਪੀ ਨੇ ਕਿਹਾ ਕਿ ਲੱਗਦਾ ਸੀ ਕਿ ਇਹ ਚੀਜ਼ ਨਹੀਂ ਹੋਣੀ, ਸਭ ਤੋਂ ਪਹਿਲਾਂ ਜਦੋਂ ਪਹਿਲੀ ਅਰਦਾਸ ਅਸੀਂ ਬਣਾਈ ਫਿਲਮ, ਉਦੋਂ ਤਾਂ ਮੈਂ ਹੀ ਮਨਾ ਕਰਤਾ ਵੀ ਗਿੱਪੀ ਇਹ ਬਣਨੀ ਨਹੀਂ, ਜੇ ਬਣ ਵੀ ਗਈ ਕਿਸੇ ਸਿਰੇ ਨਹੀਂ ਲੱਗਣੀ।
ਜੀ।
ਪਰ ਉਹ ਬਹੁਤ ਵੱਡੀ ਸਕਸੈਸਫੁਲ ਹੋਈ। ਜਦੋਂ ਅਸੀਂ ਕੀਤੀ ਅਰਦਾਸ ਕਰਾਂ, ਉਦੋਂ ਵੀ ਬੜਾ ਗਿੱਪੀ ਹੁਣਾਂ ਨੂੰ ਕਈਆਂ ਨੇ ਕਿਹਾ ਵੀ ਭਾਜੀ ਉੱਥੇ ਤਾਂ -30 ਟੈਂਪਰੇਚਰ ਹੋ ਜਾਂਦਾ ਵਿੰਡ ਚਿਲ ਨਾਲ, ਜਿੱਥੇ ਤੁਸੀਂ ਕਰ ਰਹੇ ਹੋ ਇੰਨੀ ਬਰਫ਼, ਉੱਥੇ ਬਲੈਕ ਆਈਸ ਬਣੀ ਹੋਣੀ ਹੈ, ਸ਼ੂਟਿੰਗ ਨਹੀਂ ਹੋਣੀ।
ਬਿਲਕੁਲ।
ਮੈਨੂੰ ਲੱਗਦਾ ਜਦੋਂ ਨਹੀਂ ਕਹਿ ਦਿੰਦੇ ਫਿਰ ਇਹ ਜ਼ਿਆਦਾ ਜੋਸ਼ ਨਾਲ ਕੰਮ ਕਰਦਾ। ਹੁਣ ਐਤਕੀ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਭਾਜੀ ਇਹ ਤਾਂ ਹੋਣੀ ਨਹੀਂ, ਕਿਉਂਕਿ ਯਾਤਰਾ ਹੈ, ਅਸੀਂ ਕਿੱਦਾਂ ਇੱਥੋਂ ਪੂਰਾ ਯੂਨਿਟ ਲੈ ਕੇ ਰਸਤੇ 'ਚ ਜੈਪੁਰ, ਜੋਧਪੁਰ ਜਾਂ ਉਹ ਕੋਟਾ ਜਾਂ ਹੈ ਨਾ ਜਿਹੜੇ ਜਿਹੜੇ ਰਸਤੇ ਨੇ, ਫਿਰ ਉੱਥੇ ਜਾ ਕੇ ਫਿਰ ਉਹ ਪਰਮਿਸ਼ਨਾਂ ਲੈਣੀਆਂ, ਉਸ ਮਰਿਆਦਾ 'ਚ ਰਹਿ ਕੇ ਕੰਮ ਕਰਨਾ।
ਜਿਹੜੇ ਵੀ ਰਾਹ, ਬਿਲਕੁਲ।
ਇਹਨਾਂ ਦੀ ਟੀਮ ਨੇ ਐਤਕੀ ਤਾਂ ਮਨਾ ਕਰਤਾ ਸੀ ਵੀ ਨਹੀਂ ਹੋਣਾ। ਪਰ ਉਹੀ ਗੱਲ ਹੈ ਕਿ ਜਦੋਂ ਬੈਸਟ ਹੋਣਾ ਹੁੰਦਾ ਨਾ, ਉਦੋਂ ਅਕਾਲ ਪੁਰਖ ਆਪ ਬਾਂਹ ਫੜ ਕੇ ਕਰਾਉਂਦੇ। ਔਰ ਅਸੀਂ ਹਮੇਸ਼ਾ ਅਰਦਾਸ 'ਚ ਕਹਿੰਦੇ ਹਾਂ, ਨਿਗੱਤਿਆਂ ਦੀ ਗੱਤ ਤੂੰ, ਨਿਪੱਤਿਆਂ ਦੀ ਪੱਤ ਤੂੰ। ਉਹ ਸਾਡੀ ਪੱਤ ਆਪ ਢੱਕਦਾ, ਫਿਰ ਉਹ ਸਾਡੀ ਪੱਤ, ਇੱਜ਼ਤ, ਲਾਜ ਆਪ ਰੱਖ ਲੈਂਦਾ। ਸੋ ਮੈਨੂੰ ਲੱਗਦਾ ਕਿ ਮੈਨੂੰ ਵੀ ਮਾਲਕ ਨੇ ਬੀਇੰਗ ਐਨ ਐਕਟਰ ਵੀ ਜਿਉਂਦਾ ਕਰਤਾ। ਮੈਨੂੰ ਇਦਾਂ ਦਾ ਕਰੈਕਟਰ ਮੇਰੇ ਤੋਂ ਕਰਾ ਕੇ, ਮਾਸਟਰ ਗੁਰਮੁਖ ਸਿੰਘ ਜਾਂ ਮੈਜਿਕ ਸਿੰਘ ਤੇ ਜਾਂ ਹੁਣ ਗੁਰਮੁਖ ਸਿੰਘ, ਮੈਨੂੰ ਸੱਚੇ ਪਾਤਸ਼ਾਹ ਨੇ ਇਹ ਮੇਰੇ ਅੰਦਰਲਾ ਕਲਾਕਾਰ ਦੁਬਾਰਾ ਜਿਉਂਦਾ ਕਰਤਾ।
ਜੀ। ਲੱਗਦਾ ਸੀ ਕਿਤੇ ਕੈਦ ਸੀਗਾ ਇਹ ਗੁਰਮੁਖ ਸਿੰਘ ਅੰਦਰ?
ਮੈਂ ਕਿਹਾ ਜੀ ਉਹ ਮੈਨੂੰ ਲੱਗਦਾ ਸਹਿਕ ਰਿਹਾ ਕਿਤੇ, ਕੈਦ ਤਾਂ ਹੋਰ ਗੱਲ ਹੁੰਦੀ ਹੈ ਨਾ। ਔਰ ਮੈਨੂੰ ਲੱਗਦਾ ਨਹੀਂ ਸੀ ਮੈਂ ਕਦੀ ਉਹ ਦੁਬਾਰਾ ਖੁੱਲ੍ਹ ਕੇ ਉੱਦਾਂ ਦਾ ਕੰਮ ਕਰ ਪਾਵਾਂਗਾ। ਪਰ ਇਹਦੇ ਨਾਲ ਮੈਂ ਸੱਚ ਦੱਸਾਂ ਕਿ ਕਾਮੇਡੀ ਨਾਲ ਸਾਰੀ ਦੁਨੀਆ ਨੇ ਐਪਰੀਸ਼ੀਏਟ ਕੀਤਾ, ਪਰ ਅਰਦਾਸ ਪਹਿਲੀ ਦੇਖ ਕੇ ਜਦੋਂ ਮੇਰੇ ਮਾਂ ਪਿਓ ਨੇ ਮੈਨੂੰ ਐਪਰੀਸ਼ੀਏਟ ਕੀਤਾ, ਕਲਾਵੇ 'ਚ ਲੈ ਕੇ ਮੇਰੀ ਮਾਂ ਕਿੰਨੀ ਦੇਰ ਮੈਨੂੰ ਦੇਖੀ ਗਈ, ਤੇ ਮੇਰੀ ਮਾਂ ਕਹਿੰਦੀ ਤੂੰ ਮੇਰਾ ਹੀ ਮੁੰਡਾ ਹੈ?
ਜੀ। ਹਾਏ,
ਕਹਿੰਦੀ ਮੈਂ ਤੇ ਕਹਿੰਦੀ ਗੁਰਮੁਖ ਸਿੰਘ ਤੂੰ ਮੇਰਾ ਮੁੰਡਾ ਹੈ। ਮੈਂ ਕਿਹਾ ਮੰਮੀ ਹੁਣ ਮੇਰੇ ਹਿਸਾਬ ਨਾਲ ਤਾਂ ਤੁਹਾਡਾ ਹੀ ਆ, ਬਾਕੀ ਤੁਸੀਂ ਚੱਕ ਚੱਕ ਕੇ ਕਿਤੋਂ ਲਿਆਂਦਾ ਸੀ ਤਾਂ ਤੁਸੀਂ ਦੱਸ ਦਿਓ ਵੀ ਕਿਤੋਂ ਮਿਲਿਆ ਸੀ ਤੁਹਾਨੂੰ। ਕਹਿੰਦੀ ਨਹੀਂ ਮੈਂ ਹੈਰਾਨ ਆ, ਡੈਡੀ ਵੀ ਕਹਿਣੀ ਯਾਰ ਤੂੰ ਬੰਦਾ, ਗੱਲ ਸੁਣ, ਕਹਿੰਦੇ ਯਾਰ ਤੂੰ ਬੰਦਾ ਇਦਾਂ ਦਾ ਹੈ ਤੇ ਨਹੀਂ ਸੀ, ਤੂੰ ਠੀਕ ਨਿਕਲਿਆ, ਕਹਿੰਦੇ ਯਾਰ।
ਠੀਕ ਨਿਕਲਿਆ।
ਸੋ ਇਹ ਮਾਂ ਪਿਓ ਤੁਹਾਡਾ ਐਪਰੀਸ਼ੀਏਟ ਕਰੇ ਤੁਹਾਨੂੰ, ਇਸ ਤੋਂ ਵੱਡੀ ਕੀ ਗੱਲ ਹੋ ਸਕਦੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।